ਪੰਜਾਬੀਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਅੱਜ ਇਸ ਲਾਈਵ ਵੀਡੀਓ ਦੇ ਵਿੱਚ ਇਸ ਵਕਤ ਤੱਕ ਪੰਜਾਬ, ਦੇਸ਼ ਤੇ ਦੁਨੀਆ ਦੀਆਂ ਸੈਂਕੜੇ ਖਬਰਾਂ ਦੇ ਵਿੱਚੋਂ ਛੇ ਵੱਡੀਆਂ ਖਬਰਾਂ ਨੇ। ਛੇ ਖਬਰਾਂ ਦੀ ਦਿੰਨੇ ਆ ਤੁਹਾਨੂੰ ਪੂਰੀ ਜਾਣਕਾਰੀ। ਤੁਸੀਂ ਵੀ ਹਰ ਖਬਰ ਨੂੰ ਪੂਰਾ ਸੁਣ ਕੇ ਆਪਣਾ ਕੀਮਤੀ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਪਹਿਲੀ ਵੱਡੀ ਖਬਰ ਹੈ, ਮੁੱਖ ਮੰਤਰੀ ਨੂੰ ਜਾਨੋਂ ਮਾਰਨ ਦੀ ਧਮਕੀ ਦੇਣ ਵਾਲੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਔਰ ਪੂਰੀ ਕਹਾਣੀ ਹੈਰਾਨ ਕਰਨ ਵਾਲੀ ਹੈ ਕਿ ਉਹਨੂੰ ਗ੍ਰਿਫਤਾਰ ਕਿਵੇਂ ਕੀਤਾ ਗਿਆ, ਉਹਨੇ ਧਮਕੀ ਕਿਉਂ ਦਿੱਤੀ ਸੀ। ਜਾਣਕਾਰੀ ਅੱਗੇ ਤੁਹਾਨੂੰ ਪੂਰੀ ਦਿੰਨੇ ਆ। ਦੂਜੀ ਵੱਡੀ ਖਬਰ ਹੈ, ਮਸ਼ਹੂਰ ਕ੍ਰਿਕਟ ਸਟਾਰ ਵਿਰਾਟ ਕੋਹਲੀ ਦੇ ਉੱਪਰ FIR ਦਰਜ ਹੋਈ ਹੈ, ਪਰਚਾ ਦਰਜ ਹੋਇਆ ਤੇ ਵਿਰਾਟ ਕੋਹਲੀ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਹੈ। ਇਹ ਪੂਰੀ ਖਬਰ ਅੱਗੇ ਤੁਹਾਨੂੰ ਆਪਾਂ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਮੁੱਖ ਮੰਤਰੀ Bhangwant Mann ਦੀ ਸਰਕਾਰ ਨੇ ਵੱਡਾ ਐਲਾਨ ਕੀਤਾ ਹੈ। ਕੀ ਐਲਾਨ ਕੀਤਾ ਹੈ, ਉਹ ਵੀ ਜਾਣਕਾਰੀ ਤੁਹਾਨੂੰ ਅੱਗੇ ਪੂਰੀ ਦਿੰਨੇ ਆ। ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਤੇ ਪਰਚਾ ਕਰਾ ਕੇ ਉਸ ਨੂੰ ਗ੍ਰਿਫਤਾਰ ਕਰਾਉਣ ਦੇ ਲਈ ਕਿੰਨੇ ਸਾਰੇ ਪਿੰਡਾਂ ਦੇ ਸਰਪੰਚ ਤੇ ਤੀਹ ਦੇ ਕਰੀਬ ਲੋਕ ਜਥੇਬੰਦੀਆਂ ਨੇ ਇਕੱਠ ਕਰ ਲਿਆ ਤੇ ਉਹਨਾਂ ਨੇ ਵੱਡਾ ਐਲਾਨ ਕਰ ਦਿੱਤਾ ਹੈ। ਇਹ ਵੀ ਖਬਰ ਆਪਾਂ ਤੁਹਾਨੂੰ ਅੱਗੇ ਦੱਸਦੇ ਹਾਂ। ਅਗਲੀ ਵੱਡੀ ਖਬਰ ਹੈ ਕਿ ਪਾਰਲੀਮੈਂਟ ਦੀ ਇੱਕ ਐਮਪੀ ਨੇ ਇੱਕ ਸਿੱਖ ਗ੍ਰੰਥੀ ਨੂੰ ਮੁਸਲਮਾਨ ਕਿਹਾ। ਇਸ ਮਾਮਲੇ ਦੇ ਉੱਪਰ ਵਾਹਵਾ ਵੱਡਾ ਰੌਲਾ ਪੈ ਗਿਆ। ਇਹ ਪੂਰੀ ਖਬਰ ਵੀ ਅੱਗੇ ਤੁਹਾਨੂੰ ਦੱਸਦੇ ਹਾਂ। ਔਰ ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਵਿੱਚ ਫਿਰ ਕਰੋਨਾ ਨੇ ਪੈਰ ਪਸਾਰੇ ਨੇ ਔਰ ਕਰੋਨਾ ਦੇ ਨਾਲ ਮੌਤਾਂ ਹੋ ਰਹੀਆਂ ਨੇ। ਅੱਜ ਵੀ ਖਬਰ ਆਈ ਹੈ, ਇਹਦੀ ਵੀ ਪੂਰੀ ਜਾਣਕਾਰੀ ਅੱਗੇ ਤੁਹਾਨੂੰ ਦੱਸਦੇ ਹਾਂ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਤੁਹਾਨੂੰ ਪਤਾ ਹੈ ਕਿ ਬੀਤੇ ਕੱਲ ਦਿੱਲੀ ਦੀ ਜਿਹੜੀ ਮੁੱਖ ਮੰਤਰੀ, ਭਾਜਪਾ ਦੀ ਮੁੱਖ ਮੰਤਰੀ ਰੇਖਾ ਗੁਪਤਾ, ਉਸ ਨੂੰ ਜਾਨੋਂ ਮਾਰਨ ਦੀ ਧਮਕੀ ਫੋਨ ਕਰਕੇ ਦਿੱਤੀ ਗਈ ਸੀ। ਉਸ ਤੋਂ ਬਾਅਦ ਇਹ ਪਤਾ ਨਹੀਂ ਲੱਗ ਰਿਹਾ ਸੀ ਕਿ ਉਹ ਬੰਦਾ ਕੌਣ ਹੈ ਤੇ ਉਸ ਨੇ ਕਿਉਂ ਧਮਕੀ ਦਿੱਤੀ ਹੈ। ਫਿਰ ਉਸ ਨੂੰ ਹੁਣ ਪੁਲਿਸ ਨੇ ਲੱਭ ਲਿਆ, ਗ੍ਰਿਫਤਾਰ ਕਰ ਲਿਆ ਔਰ ਤੁਸੀਂ ਹੈਰਾਨ ਹੋ ਜਾਓਗੇ ਕਿ ਉਸ ਵਿਅਕਤੀ ਨੇ ਮੁੱਖ ਮੰਤਰੀ ਨੂੰ, CM ਨੂੰ ਜਾਨੋਂ ਮਾਰਨ ਦੀ ਧਮਕੀ ਕਿਉਂ ਦਿੱਤੀ ਸੀ, ਇਹਦਾ ਕਾਰਨ ਕੀ ਹੈ। ਕੱਲ ਪੀਸੀਆਰ ਦਿੱਲੀ ਦੇ ਉੱਪਰ ਇੱਕ ਫੋਨ ਆਉਂਦਾ ਹੈ। ਫੋਨ ਦੇ ਉੱਪਰ ਇੱਕ ਵਿਅਕਤੀ ਕਹਿੰਦਾ ਹੈ ਕਿ ਬਚਾਇਆ ਜਾਂਦਾ ਤਾਂ ਬਚਾ ਲਓ, ਅਸੀਂ ਦਿੱਲੀ ਦੀ ਮੁੱਖ ਮੰਤਰੀ ਨੂੰ ਮਾਰ ਦੇਣਾ। ਉਸ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ। ਜਦੋਂ ਸਾਰੇ ਡਾਟੇ ਖੰਗਾਲੇ ਗਏ ਤਾਂ ਯੂਪੀ ਦੇ ਗਾਜ਼ੀਆਬਾਦ ਦਾ ਉਹ ਨੰਬਰ ਦੱਸਿਆ ਗਿਆ।
ਜਦੋਂ ਹੁਣ ਪੁਲਿਸ ਲੱਭਦੀ ਲੱਭਦੀ ਉਸ ਵਿਅਕਤੀ ਤੱਕ ਪਹੁੰਚੀ ਤਾਂ ਸ਼ਲੋਕ ਤ੍ਰਿਪਾਠੀ ਨਾਂ ਦਾ ਇੱਕ ਵਿਅਕਤੀ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ, ਜਿਹਦੇ ਬਾਰੇ ਪੁਲਿਸ ਦਾ ਦਾਅਵਾ ਹੈ ਕਿ ਇਸ ਨੇ ਹੀ ਉਹ ਜਿਹੜੀ ਧਮਕੀ ਦਿੱਤੀ ਸੀ। ਜਦੋਂ ਉਸ ਤੋਂ ਇਹ ਪੁੱਛਗਿੱਛ ਕੀਤੀ ਜਾਈ ਗਈ ਕਿ ਤੂੰ ਇਹ ਧਮਕੀ ਮੁੱਖ ਮੰਤਰੀ ਨੂੰ ਮਾਰਨ ਦੀ ਕਿਉਂ ਦਿੱਤੀ ਸੀ, ਤਾਂ ਉਹ ਵਿਅਕਤੀ ਇਹ ਕਹਿੰਦਾ ਹੈ ਕਿ ਮੇਰਾ ਮੇਰੀ ਘਰਵਾਲੀ ਦੇ ਨਾਲ ਝਗੜਾ ਚੱਲ ਰਿਹਾ ਹੈ। ਪਿਛਲੇ ਡੇਢ ਸਾਲ ਤੋਂ ਮੇਰੀ ਘਰਵਾਲੀ ਮੈਨੂੰ ਛੱਡ ਕੇ ਦਿੱਲੀ ਦੇ ਨਰੇਲਾ ਦੇ ਵਿੱਚ ਰਹਿ ਰਹੀ ਹੈ ਤੇ ਬੀਤੇ ਇੱਕ ਦਿਨ ਪਹਿਲਾਂ ਵੀ ਉਹ ਮੇਰੇ ਨਾਲ ਇਸ ਤਰ੍ਹਾਂ ਬਹੁਤ ਔਖੀ ਭਾਰੀ ਹੋਈ ਤੇ ਫਿਰ ਮੈਂ ਸ਼ਰਾਬੀ ਹਾਲਤ ਦੇ ਵਿੱਚ ਸੀਗਾ ਔਰ ਮੈਂ ਗੁੱਸੇ 'ਚ ਆ ਕੇ ਗਲਤੀ ਨਾਲ ਇਹ ਧਮਕੀ ਮੁੱਖ ਮੰਤਰੀ ਨੂੰ ਦੇ ਬੈਠਾ। ਔਰ ਫਿਰ ਇੱਥੋਂ ਤੱਕ ਆ ਰਿਹਾ ਕਿ ਉਹਨੇ ਧਮਕੀ ਦੇਣ ਤੋਂ ਬਾਅਦ ਜਿਹੜੇ ਮੋਬਾਈਲ ਫੋਨ ਤੋਂ ਧਮਕੀ ਦਿੱਤੀ ਸੀ, ਉਹ ਮੋਬਾਈਲ ਫੋਨ ਜਿਹੜੇ ਘਰ 'ਚ ਦਿੱਲੀ 'ਚ ਉਹਦੀ ਘਰਵਾਲੀ ਰਹਿੰਦੀ ਹੈ, ਉਸ ਘਰ ਦੇ ਵਿੱਚ ਸੁੱਟ ਦਿੱਤਾ ਸੀ। ਔਰ ਇੱਥੋਂ ਤੱਕ ਜਾਣਕਾਰੀ ਆ ਰਹੀ ਹੈ ਕਿ ਉਹ ਜਿਹੜੇ ਨੰਬਰ ਤੋਂ ਉਹਨੇ ਧਮਕੀ ਦਿੱਤੀ ਸੀ, ਉਹ ਨੰਬਰ ਉਹਨੇ ਕਿਸੇ ਰਿਸ਼ਤੇਦਾਰ ਦੀ ਆਈਡੀ ਦੇ ਉੱਪਰ ਲਿਆ ਹੋਇਆ ਸੀਗਾ ਤੇ ਉਹਨੂੰ ਐ ਲੱਗਦਾ ਸੀ ਕਿ ਮੇਰੇ ਤੱਕ ਤਾਂ ਗੱਲ ਆਉਣੀ ਨਹੀਂ, ਨੰਬਰ ਕਿਸੇ ਰਿਸ਼ਤੇਦਾਰ ਦੇ ਐਡਰੈਸ ਤੇ ਲਿਆ ਹੋਇਆ ਤੇ ਸੁੱਟ ਆਪਾਂ ਫੋਨ ਘਰ ਵਾਲੀ ਦੇ ਘਰ 'ਚ ਦਿੱਤਾ ਹੈ, ਇਸ ਕਰਕੇ ਮੇਰੇ ਤੇ ਗੱਲ ਆਉਣੀ ਨਹੀਂ। ਪਰ ਬੇਵਕੂਫ ਤੇ ਕਮਲਿਆਂ ਬੰਦਿਆਂ ਨੂੰ ਨਹੀਂ ਪਤਾ ਕਿ ਇਸ ਟਾਈਮ ਸਰਕਾਰ ਕੋਲ, ਪੁਲਿਸ ਕੋਲ ਕਿੰਨੀ ਟੈਕਨੋਲੋਜੀ ਹੈ ਔਰ ਉਹ ਕਿਵੇਂ ਜੜ ਤੱਕ ਪਹੁੰਚ ਸਕਦੀ ਹੁੰਦੀ ਆ ਜੇ ਉਹ ਚਾਹਵੇ ਤਾਂ। ਆਮ ਤੌਰ ਤੇ ਪੁਲਿਸ ਜਿਹੜੀ ਆ, ਆਮ ਲੋਕਾਂ ਨਾਲ ਬਹੁਤ ਕੁਝ ਹੁੰਦਾ, ਉੱਥੇ ਤਹਿ ਤੱਕ ਨਹੀਂ ਜਾਂਦੀ ਤੇ ਪਰ ਜਦੋਂ ਕਿਸੇ ਵੱਡੇ ਮੰਤਰੀ ਜਾਂ ਜਿਵੇਂ ਮੁੱਖ ਮੰਤਰੀ ਨੂੰ ਧਮਕੀ ਆਈ, ਇਹੋ ਜਿਹੀਆਂ ਗੱਲਾਂ 'ਚ ਤਾਂ ਤਹਿ ਤੱਕ ਮਿੰਟਾਂ 'ਚ ਚਲੀ ਜਾਂਦੀ ਹੈ ਤੇ ਉਹ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹੈਰਾਨਗੀ ਹੋਈ ਮੈਨੂੰ ਕਾਰਨ ਜਾਣ ਕੇ ਵੀ ਬੰਦਾ ਲੜਿਆ ਘਰ ਵਾਲੀ ਨਾਲ ਤੇ ਮਾਰਨ ਦੀ ਧਮਕੀ ਮੁੱਖ ਮੰਤਰੀ ਨੂੰ ਦੇਈ ਜਾਂਦਾ ਤੇ ਡਿੱਗੀ ਖੋਤੇ ਤੋਂ ਤੇ ਗੁੱਸਾ ਘੁਮਿਆਰ ਤੇ ਵਾਲੀ ਗੱਲ ਉਹਨੇ ਕੀਤੀ ਹੈ। ਇੱਥੇ ਇੱਕ ਸਬਕ ਹੋਰ ਵੀ ਨਿਕਲਦਾ ਹੈ ਵੀ ਭਾਈ ਆਪਦੇ ਨਾਂ ਤੇ ਲਿਆ ਹੋਇਆ ਨੰਬਰ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਨੂੰ ਕਦੇ ਨਾ ਦਿਓ। ਕੋਈ ਪਤਾ ਨਹੀਂ ਇਹੋ ਜਿਹਾ ਸਿਰ ਫਿਰਿਆ ਕੋਈ ਕਾਂਡ ਕਰਕੇ ਤੇ ਫਿਰ ਕਹਿ ਦੇਵੇ ਜੀ ਨੰਬਰ ਉਹਦੇ ਨਾਂ ਤੇ ਆ, ਉਹਨੇ ਦਿੱਤਾ ਹੋਣਾ, ਤੇ ਕਈ ਵਾਰ ਨੰਬਰ ਵਾਲਾ ਬੰਦਾ ਫਸ ਜਾਂਦਾ ਹੈ। ਇਸ ਕਰਕੇ ਆਪਣੇ ਨਾਂ ਤੇ ਨੰਬਰ ਜਿਹੜਾ ਵੀ ਹੋਵੇ ਉਹ ਕਿਸੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਨੂੰ ਕਦੇ ਨਾ ਦਿਆ ਜੇ। ਹੁਣ ਅਗਲੀ ਵੱਡੀ ਖਬਰ, ਮੁੱਖ ਮੰਤਰੀ Bhangwant Mann ਸਰਕਾਰ ਨੇ ਵੱਡਾ ਕੰਮ ਕੀਤਾ। ਅਠਾਹਠ ਦੇ ਕਰੀਬ ਜਿਹੜੇ ਇੰਸਪੈਕਟਰ ਸੀ, ਪੁਲਿਸ ਇੰਸਪੈਕਟਰ ਸੀ, ਉਹਨਾਂ ਨੂੰ ਡੀਐਸਪੀ ਬਣਾ ਦਿੱਤਾ ਹੈ ਔਰ ਅੱਜ ਉਹਨਾਂ ਦੀਆਂ ਤਰੱਕੀਆਂ ਦਿੱਤੀਆਂ ਗਈਆਂ ਨੇ ਤੇ ਨਾਲ ਹੀ ਉਹਨਾਂ ਤੋਂ ਉਮੀਦ ਕੀਤੀ ਹੈ ਪੰਜਾਬ ਸਰਕਾਰ ਨੇ ਕਿ ਉਹ ਅੱਗੇ ਨਾਲੋਂ ਵੀ ਚੰਗਾ ਕੰਮ ਕਰਨਗੇ। ਪਰ ਅੱਗੇ ਪੰਜਾਬ ਪੁਲਿਸ ਕੀ ਕੰਮ ਕਰ ਰਹੀ ਆ, ਉਹ ਵੱਡੀ ਗਿਣਤੀ ਦੇ ਉੱਪਰ ਦੋਸ਼ ਲੱਗ ਰਹੇ ਨੇ ਝੂਠੇ ਪਰਚੇ ਕਰਨ ਦੇ, ਰਿਸ਼ਵਤਖੋਰੀਆਂ ਦੇ, ਨਸ਼ਾ ਤਸਕਰਾਂ ਨਾਲ ਮਿਲ ਕੇ ਨਸ਼ੇ ਵਿਕਾਉਣ ਦੇ ਔਰ ਨਜਾਇਜ਼ ਹਿਰਾਸਤ 'ਚ ਰੱਖ ਕੇ ਕੁੱਟਣ ਮਾਰਨ ਦੇ। ਪੰਜਾਬ ਦੀ ਪੁਲਿਸ ਦੇ ਵਿੱਚ ਜਿਹੜੇ ਇਮਾਨਦਾਰ ਤੇ ਸੱਚੇ ਬੰਦੇ ਨੇ, ਉਹ ਖੁਦ ਵੀ ਜਿਹੜੇ ਗਲਤ ਬੰਦੇ ਨੇ ਉਹਨਾਂ ਤੋਂ ਅੱਕੇ ਹੋਏ ਨੇ। ਹੁਣ ਅਗਲੀ ਖਬਰ ਬਹੁਤ ਵੱਡੀ ਹੈ। ਜਿਹੜੇ ਭਾਰਤ ਦੇ ਬਹੁਤ ਮਸ਼ਹੂਰ ਕ੍ਰਿਕਟ ਸਟਾਰ ਵਿਰਾਟ ਕੋਹਲੀ, ਜਿਹੜੇ ਫਿਲਮੀ ਹੀਰੋਇਨ ਅਨੁਸ਼ਕਾ ਸ਼ਰਮਾ ਦੇ ਪਤੀ ਨੇ, ਉਹਨਾਂ ਦੇ ਉੱਪਰ FIR ਪਰਚਾ ਦਰਜ ਕਰਾਇਆ ਗਿਆ ਹੈ। ਔਰ ਇਹ ਪਰਚਾ ਦਰਜ ਕਿਉਂ ਕਰਾਇਆ ਗਿਆ ਹੈ ਤੇ ਕੀ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਇਹ ਦੋ ਸਵਾਲ ਨੇ। ਪਰਚਾ ਦਰਜ ਕਰਾਇਆ ਗਿਆ, ਤੁਹਾਨੂੰ ਪਤਾ ਹੈ ਪਿਛਲੇ ਦਿਨੀ ਜਦੋਂ ਆਈਪੀਐਲ ਮੈਚ ਹੋਏ ਤਾਂ ਉਹਦੇ ਵਿੱਚ ਜਿਹੜੀ ਆਰਸੀਬੀ ਟੀਮ ਸੀ ਉਹ ਜਦੋਂ ਜਿੱਤੀ ਹੈ ਤਾਂ ਉਹਦੀ ਜਿੱਤ ਦੇ ਜਸ਼ਨ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਰੱਖਿਆ ਗਿਆ। ਉਸ ਪ੍ਰੋਗਰਾਮ 'ਚ ਵਿਰਾਟ ਕੋਹਲੀ ਵੀ ਸ਼ਾਮਲ ਸੀ ਤੇ ਉੱਥੇ ਮੱਚ ਗਈ ਭਗਦੜ। ਭਗਦੜ ਦੇ ਵਿੱਚ ਗਿਆਰਾਂ ਵਿਅਕਤੀਆਂ ਦੀ ਤੁਰੰਤ ਉੱਥੇ ਮੌਤ ਹੋ ਗਈ, ਤੇਤੀ ਜਣੇ ਜ਼ਖਮੀ ਹੋ ਗਏ। ਉਸ ਤੋਂ ਬਾਅਦ ਹੁਣ ਉਹਦੀ ਜ਼ਿੰਮੇਵਾਰੀ ਕੋਈ ਨਹੀਂ ਲੈ ਰਿਹਾ। ਹੁਣ ਇੱਕ ਵਿਅਕਤੀ ਆ ਜਿਹੜਾ ਐਚ ਐਮ ਵੈਂਕਟੇਸ਼ਨ, ਉਹਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ। ਉਹਨੇ ਕਿਹਾ ਕਿ ਵਿਰਾਟ ਕੋਹਲੀ ਇੱਥੇ ਮੌਜੂਦ ਸੀਗਾ, ਜੇਕਰ ਉਹਨਾਂ ਤੋਂ ਪ੍ਰਬੰਧ ਪੁਖਤਾ ਨਹੀਂ ਹੋ ਸਕਦਾ ਸੀ ਤਾਂ ਫਿਰ ਉਹਨਾਂ ਨੇ ਐਡਾ ਵੱਡਾ ਆਯੋਜਨ ਕੀਤਾ ਕਿਉਂ ਔਰ ਉਹ ਇੱਥੇ ਫਿਰ ਆਏ ਕੀ ਲੈਣ ਸੀ ਜੇਕਰ ਉਹਨਾਂ ਤੋਂ ਪ੍ਰਬੰਧ ਠੀਕ ਤਰ੍ਹਾਂ ਨਹੀਂ ਹੋ ਸਕਣਾ ਸੀ। ਪਰ ਦੂਜੇ ਪਾਸੇ ਸਵਾਲ ਇਹ ਉੱਠ ਰਹੇ ਨੇ ਕਿ ਸਰਕਾਰ ਦਾ ਤੇ ਪ੍ਰਸ਼ਾਸਨ ਦੀ ਗਲਤੀ ਹੈ, ਲੋਕਾਂ ਦੇ ਬਚਾਅ ਦਾ ਔਰ ਜਿਹੜਾ ਭਗਦੜ ਤੋਂ ਰੋਕਣ ਦਾ ਸਾਰੀ ਜ਼ਿੰਮੇਵਾਰੀ ਉਹ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਦੀ ਹੁੰਦੀ ਹੈ। ਜੇ ਕੋਈ ਹਸਤੀਆਂ ਜਾਂ ਕੋਈ ਸਿਤਾਰੇ ਜਾਂ ਮਸ਼ਹੂਰ ਬੰਦੇ ਕਿਸੇ ਸਮਾਗਮ 'ਚ ਜਾਣ ਤਾਂ ਉੱਥੇ ਮੱਚੀ ਭਗਦੜ ਦੇ ਜ਼ਿੰਮੇਵਾਰ ਉਹ ਨਹੀਂ ਹੁੰਦੇ। ਪਰ ਇੱਥੇ FIR ਦਰਜ ਵਿਰਾਟ ਕੋਹਲੀ ਦੇ ਉੱਪਰ ਕੀਤੀ ਜਾ ਰਹੀ ਹੈ, ਸ਼ਿਕਾਇਤ ਵਿਰਾਟ ਕੋਹਲੀ ਦੀ ਦੇ ਦਿੱਤੀ ਗਈ ਆ। ਹੁਣ ਅੱਗੇ ਕੀ ਹੋਏਗਾ ਇਹ ਆਉਣ ਵਾਲਾ ਟਾਈਮ ਦੱਸੇਗਾ। ਵੈਸੇ ਇਸ ਸਮਾਗਮ ਦੇ ਜਿਹੜੇ ਚਾਰ ਪ੍ਰਬੰਧਕ ਸੀ ਉਹ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਏ ਹੋਏ ਨੇ ਤੇ ਉਹਨਾਂ ਤੋਂ ਪੁੱਛਗਿੱਛ ਜਾਰੀ ਹੈ। ਪਰ ਹੈਰਾਨੀ ਦੀ ਗੱਲ ਇਹ ਹੈ, ਇਸ ਦੁਖਾਂਤਕ ਘਟਨਾ ਤੋਂ ਬਾਅਦ ਹੁਣ ਉਹ ਪ੍ਰਬੰਧਕਾਂ ਨੇ ਜੇ ਤਾਂ ਸਾਜ਼ਿਸ਼ ਨਾਲ ਭਗਦੜ ਮਚਾਈ ਹੁੰਦੀ ਫੇਰ ਤਾਂ ਉਹਨਾਂ ਤੋਂ ਪੁੱਛਗਿੱਛ ਕਰਨੀ ਬਣਦੀ ਸੀ, ਪਰ ਭਗਦੜ ਤਾਂ ਲੋਕਾਂ ਦੀ ਮੱਚੀ ਆ ਪ੍ਰਬੰਧ ਦੀ ਘਾਟ ਕਾਰਨ ਕਹਿ ਲਓ, ਪੁਲਿਸ ਪ੍ਰਸ਼ਾਸਨ ਦੀ ਘਾਟ ਕਾਰਨ। ਤਾਂ ਇਹਦੇ 'ਚ ਹੁਣ ਪ੍ਰਬੰਧਕਾਂ ਤੋਂ ਕਾਹਦੀ ਪੁੱਛਗਿੱਛ ਹੋ ਰਹੀ ਆ ਇਹ ਮੈਨੂੰ ਸਮਝ ਨਹੀਂ ਆ ਰਿਹਾ। ਜੇ ਤੁਹਾਨੂੰ ਆ ਰਿਹਾ ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਇਹਦੇ ਬਾਰੇ ਜ਼ਰੂਰ ਲਿਖ ਦੇਣਾ। ਅਗਲੀ ਵੱਡੀ ਖਬਰ ਆ ਰਹੀ ਹੈ ਅਮਰੀਕਾ ਦੇ ਵਿੱਚੋਂ। ਅਮਰੀਕਾ ਦੀ ਇੱਕ ਐਮਪੀ ਹੈ, ਇੱਕ ਸੰਸਦ ਹੈ ਜਿਹਦਾ ਨਾਮ ਹੈ ਮੈਰੀ ਮਿਲਰ। ਉਹਨੇ ਨਵੀਂ ਕਰਤੂਤ ਕੀਤੀ।
ਬੀਤੇ ਦਿਨ ਅਮਰੀਕਾ ਦੀ ਸੰਸਦ ਦੇ ਵਿੱਚ ਇੱਕ ਪਾਠੀ ਸਿੰਘ ਹੈ, ਉਸ ਪਾਠੀ ਸਿੰਘ ਨੇ ਉੱਥੇ ਅਰਦਾਸ ਕੀਤੀ, ਪ੍ਰਾਰਥਨਾ ਕੀਤੀ ਤੇ ਉਸ ਤੋਂ ਬਾਅਦ ਮੈਰੀ ਮਿਲਰ ਨੇ ਇੱਕ ਗਲਤ ਕਿਸਮ ਦੀ ਪੋਸਟ ਪਾਈ ਤੇ ਉਹ ਉਸ ਸੋਚ ਦੇ ਵਿੱਚ ਇੰਨੀ ਅੰਨ੍ਹੀ ਹੋ ਗਈ, ਉਹਨੇ ਉਸ ਸਿੱਖ ਗ੍ਰੰਥੀ ਨੂੰ ਮੁਸਲਮਾਨ ਲਿਖਿਆ ਤੇ ਫਿਰ ਆਪਣੀ ਕੁੜੱਤਣ ਜ਼ਾਹਰ ਕੀਤੀ। ਇਹਦੇ ਵਿਰੁੱਧ ਵੱਡਾ ਰੌਲਾ ਪੈ ਗਿਆ। ਭਾਵੇਂ ਕਿ ਅਮਰੀਕਾ ਦੀ ਉਸ ਸਾਂਸਦ ਨੇ ਉਹ ਪੋਸਟ ਹਟਾ ਦਿੱਤੀ ਹੈ, ਡਿਲੀਟ ਕਰ ਦਿੱਤੀ ਹੈ, ਪਰ ਉਹਦੀ ਮਾਨਸਿਕਤਾ ਤੇ ਉਹਦੀ ਸਾਈਕੀ ਦੇ ਖਿਲਾਫ ਵਾਹਵਾ ਰੌਲਾ ਪੈ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਿਆਨ ਵੀ ਆਇਆ। ਦੁਨੀਆ ਭਰ 'ਚ ਰਹਿੰਦੇ ਜਿਹੜੇ ਸਿੱਖ ਭਾਈਚਾਰਾ ਹੈ, ਉਹਦੇ ਵਿੱਚ ਇੱਕ ਰੋਸ ਫੈਲ ਰਿਹਾ ਹੈ। ਅਗਲੀ ਵੱਡੀ ਖਬਰ ਹੈ ਕਰੋਨਾ ਬਾਰੇ। ਆ ਤਿੰਨ ਕੁ ਸਾਲ ਪਹਿਲਾਂ ਕਰੋਨਾ ਨੇ ਪੂਰੀ ਦਹਿਸ਼ਤ ਦੁਨੀਆ ਦੇ ਵਿੱਚ ਮਚਾਈ ਹੋਈ ਸੀ। ਦੋ ਹਜ਼ਾਰ ਵੀਹ ਤੋਂ ਇੱਕੀ ਤੱਕ ਦਾ ਜਿਹੜਾ ਦੌਰ ਸੀ, ਲੋਕਡਾਊਨ ਲੱਗੇ, ਲੋਕਾਂ ਦੇ ਕਾਰੋਬਾਰ ਤਬਾਹ ਹੋਏ, ਨਾ ਲੋਕਾਂ ਨੂੰ ਬਾਹਰ ਨਿਕਲਣ ਦਿੱਤਾ ਸੀ ਜਾਂਦਾ, ਨਾ ਕਿਤੇ ਜਾਣ ਦਿੱਤਾ ਜਾਂਦਾ ਸੀ। ਔਰ ਉਹ ਕਰੋਨਾ ਦੇ ਉਸ ਦੌਰ ਤੋਂ ਬਾਅਦ ਇੱਕ ਵਾਰ ਕਰੋਨਾ ਦਾ ਰੌਲਾ ਮੱਠਾ ਪੈ ਗਿਆ। ਹੁਣ ਫਿਰ ਦੁਨੀਆ 'ਚ ਕਰੋਨਾ ਦਾ ਰੌਲਾ ਪਿਆ ਤਾਂ ਪੰਜਾਬ ਦੇ ਵਿੱਚ ਵੀ ਕਰੋਨਾ ਜਿਹੜਾ ਉਹਨੇ ਪੈਰ ਪਸਾਰੇ। ਜੋ ਰਿਪੋਰਟਾਂ ਆ ਰਹੀਆਂ ਉਹਦੇ ਮੁਤਾਬਕ ਹੁਣ ਤੱਕ ਪੰਜਾਬ ਦੇ ਵਿੱਚ ਦੋ ਮੌਤਾਂ ਕਰੋਨਾ ਨਾਲ ਹੋਈਆਂ, ਜਿਨ੍ਹਾਂ 'ਚ ਇੱਕ ਮੌਤ ਅੱਜ ਲੁਧਿਆਣਾ ਦੇ ਵਿੱਚ ਹੋਈ ਹੈ, ਲੁਧਿਆਣਾ ਦੀ ਇੱਕ ਔਰਤ ਦੀ ਹੋਈ ਹੈ। ਹੁਣ ਤੱਕ ਪੰਜਾਬ ਦੇ ਵਿੱਚ ਇੱਕੀ ਬਾਈ ਕੇਸਾਂ ਦੀ ਪੁਸ਼ਟੀ ਕਰੋਨਾ ਵਾਲਿਆਂ ਦੀ ਹੋ ਚੁੱਕੀ ਹੈ ਔਰ ਲੋਕਾਂ ਨੂੰ ਬਚਾਅ ਕਰਨ ਦੀ ਸਲਾਹ ਦਿੱਤੀ ਜਾ ਰਹੀ ਹੈ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਹਾਨੂੰ ਕੀ ਲੱਗਦਾ ਹੈ ਕਿ ਸੱਚਮੁੱਚ ਕਰੋਨਾ ਫੈਲ ਰਿਹਾ ਜਾਂ ਜਿਵੇਂ ਕੁਝ ਲੋਕ ਸ਼ੁਰੂ ਤੋਂ ਇਹ ਕਹਿੰਦੇ ਆਏ ਕਿ ਇਹ ਇੱਕ ਝੂਠੀ ਗੱਲ ਹੈ, ਇੰਨਾ ਖਤਰਨਾਕ ਨਹੀਂ ਹੈਗਾ ਕਰੋਨਾ? ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਕੋਵੀਸ਼ੀਲਡ ਵਰਗੀਆਂ ਵੈਕਸੀਨਾਂ ਆਈਆਂ, ਤਿੰਨ ਤਿੰਨ ਡੋਜ਼ਾਂ ਲੋਕਾਂ ਨੂੰ ਲਵਾਈਆਂ ਗਈਆਂ, ਉਸ ਤੋਂ ਬਾਅਦ ਕਈ ਵੈਕਸੀਨਾਂ ਬਾਰੇ ਇਹ ਵੀ ਖਬਰਾਂ ਆਈਆਂ ਕਿ ਉਹ ਲੋਕਾਂ ਨੂੰ ਨੁਕਸਾਨ ਕਰ ਰਹੀਆਂ ਨੇ। ਬਹੁਤ ਵੱਡਾ ਰੌਲਾ ਪਿੱਛੇ ਇੱਕ ਵੈਕਸੀਨ ਬਾਰੇ ਪਿਆ ਸੀਗਾ, ਤੁਸੀਂ ਸਾਰੇ ਜਾਣਦੇ ਹੋ। ਬਹੁਤ ਸਾਰੇ ਕਰੋਨਾ ਦਾ ਉਹ ਵੈਕਸੀਨ, ਉਹ ਟੀਕਾ ਲਵਾਉਣ ਵਾਲੇ ਲੋਕ ਟੈਨਸ਼ਨ ਤੇ ਪਰੇਸ਼ਾਨੀ ਦੇ ਵਿੱਚ ਰਹੇ ਵੀ ਨੇ, ਕਈ ਅੱਜ ਵੀ ਨੇ। ਹੁਣ ਤੁਸੀਂ ਇਹਦੇ ਬਾਰੇ ਕੀ ਕਹੋਗੇ? ਦੁਬਾਰਾ ਜਿਹੜਾ ਕਰੋਨਾ ਦਾ ਇਹ ਵੇਰੀਐਂਟ ਆਇਆ, ਇਹਦੇ ਉੱਪਰ ਕਿੰਨੀ ਛੇਤੀ ਕਾਬੂ ਪਏਗਾ, ਇਹ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਇਹ ਜਿਹੜੀਆਂ ਖਬਰਾਂ ਆ ਰਹੀਆਂ, ਇਹਨਾਂ ਦੇ ਵਿੱਚ ਇੱਕ ਵੱਡੀ ਖਬਰ ਹੋਰ ਹੈ। ਉਹ ਖਬਰ ਆਮ ਆਦਮੀ ਪਾਰਟੀ ਦੇ ਇੱਕ ਐਮਐਲਏ ਦੇ ਉੱਪਰ ਪਰਚਾ ਦਰਜ ਕਰਾਉਣ ਤੇ ਉਸ ਨੂੰ ਜੇਲ੍ਹ 'ਚ ਭੇਜਣ ਬਾਰੇ ਕਈ ਸਾਰੇ ਪਿੰਡਾਂ ਦੇ ਸਰਪੰਚ ਤੇ ਤੀਹ ਦੇ ਕਰੀਬ ਜਥੇਬੰਦੀਆਂ ਨੇ ਮੋਰਚਾ ਖੋਲ੍ਹ ਦਿੱਤਾ। ਮਾਮਲਾ ਹੈ ਗੁਰੂ ਹਰਸਹਾਏ ਦੇ ਪਿੰਡ ਤਰਿੱਡਾ ਦੇ ਨੌਜਵਾਨ ਸਰਪੰਚ ਦੀ ਖੁਦਕੁਸ਼ੀ ਦਾ। ਪਿਛਲੇ ਦਿਨੀ ਗੁਰੂ ਹਰਸਹਾਏ ਇਲਾਕੇ ਦੇ ਪਿੰਡ ਤਰਿੱਡਾ ਦੇ ਨੌਜਵਾਨ ਸਰਪੰਚ ਜਸ਼ਨ ਬਾਵਾ ਨੇ ਆਪਣੇ ਆਪ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਸੀ। ਉਸ ਤੋਂ ਬਾਅਦ ਉਹਦੇ ਪਰਿਵਾਰ ਨੇ ਸਿੱਧੇ ਸਿੱਧੇ ਦੋਸ਼ ਲਾਏ ਕਿ ਐਮਐਲਏ ਤੇ ਉਹਦਾ ਪੀਏ, ਇਹ ਦੋਨੋਂ ਉਹਦੇ ਉੱਪਰ ਦਬਾਅ ਪਾ ਰਹੇ ਸੀ, ਜਿਸ ਦਬਾਅ ਨੂੰ ਨਾ ਸਹਿੰਦਿਆਂ ਉਹਨੇ ਖੁਦਕੁਸ਼ੀ ਕੀਤੀ। ਦਬਾਅ ਕਿਸ ਚੀਜ਼ ਦਾ ਸੀ? ਆਮ ਆਦਮੀ ਪਾਰਟੀ ਦਾ ਇੱਕ ਆਗੂ ਦੀਪਕ ਸ਼ਰਮਾ ਤੇ ਮ੍ਰਿਤਕ ਨੌਜਵਾਨ ਸਰਪੰਚ ਦੇ ਮਾਪੇ ਸਿੱਧਾ ਸਿੱਧਾ ਕਹਿ ਰਿਹਾ ਕਿ ਪਹਿਲਾਂ ਜਦੋਂ ਉਹਨੂੰ ਸਰਪੰਚ ਬਣਾਇਆ ਗਿਆ ਤਾਂ ਐਮਐਲਏ ਤੇ ਉਹਦੇ ਪੀਏ ਨੇ ਤੇਰਾਂ ਲੱਖ ਰੁਪਈਆ ਸਰਪੰਚ ਬਣਾਉਣ ਦੇ ਲਈ ਲਿਆ। ਉਸ ਤੋਂ ਬਾਅਦ ਫਿਰ ਫਿਰ ਪੈਸੇ ਮੰਗਦੇ ਰਹੇ ਤੇ ਮੁੰਡੇ ਦੀ ਮੌਤ ਤੋਂ ਕੁਝ ਦਿਨ ਪਹਿਲਾਂ ਦੋ ਲੱਖ ਰੁਪਈਆ ਉਹਨਾਂ ਨੇ ਫੇਰ ਲਿਆ, ਕਿਉਂਕਿ ਕੰਮ ਨਹੀਂ ਸੀ ਕਰਨ ਦੇ ਰਹੇ ਸਰਪੰਚ ਨੂੰ, ਤਾਂ ਫਿਰ ਹੋਰ ਪੈਸੇ ਦੀ ਮੰਗ ਕਰ ਰਹੇ ਸੀ। ਇਸ ਕਰਕੇ ਦਬਾਅ 'ਚ ਆ ਕੇ ਉਸ ਨੌਜਵਾਨ ਸਰਪੰਚ ਮੁੰਡੇ ਨੇ ਆਤਮ ਹੱਤਿਆ ਹੀ ਕਰ ਲਈ। ਹੁਣ ਇਸ ਮਾਮਲੇ 'ਚ ਕਈ ਸਾਰੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ, ਤੀਹ ਦੇ ਕਰੀਬ ਕਿਸਾਨ, ਮਜ਼ਦੂਰ, ਮੁਲਾਜ਼ਮ ਤੇ ਦੁਕਾਨਦਾਰਾਂ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਔਰ ਉਹਨਾਂ ਨੇ ਕੱਲ ਗੁਰਦੁਆਰਾ ਪ੍ਰਗਟ ਸਾਹਿਬ ਦੇ ਵਿਖੇ ਉੱਥੇ ਇਕੱਠੇ ਹੋ ਕੇ ਇੱਕ ਵੱਡਾ ਐਲਾਨ ਕੀਤਾ ਕਿ ਅਸੀਂ ਐਮਐਲਏ ਨੂੰ ਗ੍ਰਿਫਤਾਰ ਕਰਾਉਣਾ ਚਾਹੁੰਦੇ ਹਾਂ, ਉਹਦੇ ਤੇ ਪਰਚਾ ਦਰਜ ਕਰਾਉਣਾ ਚਾਹੁੰਦੇ ਹਾਂ ਤੇ ਉਹਨਾਂ ਨੇ ਨੌਂ ਜੂਨ ਦਾ ਥਾਣੇ ਦਾ ਘਿਰਾਓ ਰੱਖਿਆ। ਉਦੋਂ ਤੱਕ ਪੁਲਿਸ ਨੂੰ ਇਹ ਕਿਹਾ ਗਿਆ ਕਿ ਇਹਨਾਂ ਦੋਨਾਂ ਦੇ ਉੱਪਰ ਪਰਚਾ ਦਰਜ ਕਰਕੇ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਉਦੋਂ ਤੱਕ ਸੰਘਰਸ਼ ਲੜਾਂਗੇ ਜਦੋਂ ਤੱਕ ਇਸ ਮ੍ਰਿਤਕ ਸਰਪੰਚ ਤੇ ਉਹਦੇ ਮਾਪਿਆਂ ਨੂੰ ਇਨਸਾਫ ਨਹੀਂ ਮਿਲ ਜਾਂਦਾ। ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ।